ਤੁਸੀਂ ਇੱਕ ਗੱਲ ਮੈਨੂੰ ਸਾਰੇ ਜਣੇ ਦੱਸਿਓ, ਕਦੇ ਤੁਸੀਂ ਦੇਖਿਆ ਕਿ ਇਹ ਜਿਹੜੀ Congress ਆ, ਜਿਹੜੀ ਸੱਤਾ ਦੇ ਵਿੱਚ ਆਉਣ ਨੂੰ ਫਿਰਦੀ ਆ, ਜਿਹਨੂੰ ਇਹ ਲੱਗਦਾ ਕਿ ਹੁਣ ਤਾਂ ਸਾਡੀ ਵਾਰੀ ਆ, ਆਮ ਆਦਮੀ ਪਾਰਟੀ ਤੇ ਚੱਲੀ ਆ, ਕਦੇ ਇਹਨਾਂ ਨੇ ਹਰਚਰਨ ਸਿੰਘ ਭੁੱਲਰ ਦਾ ਇਹ ਜਿਹੜਾ ਇਸ਼ੂ ਆ ਜਾਂ ਮੁੱਦਾ ਰਿਸ਼ਵਤ ਵਾਲਾ, ਜਿਹਦੇ ਕੋਲ ਇੰਨਾ ਪੈਸਾ ਫੜਿਆ ਗਿਆ, ਉਹਦਾ ਮੁੱਦਾ ਕਦੇ ਚੰਗੀ ਤਰ੍ਹਾਂ ਚੱਕਿਆ ਇਹਨਾਂ ਨੇ? ਕਦੇ ਇਸ ਮੁੱਦੇ ਨੂੰ ਪੂਰੇ ਸਟੇਟ ਲੈਵਲ ਤੇ ਲੈ ਕੇ ਗਏ ਆ? ਪੂਰੇ ਸੂਬੇ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਆਹ ਕਰਪਸ਼ਨ ਹੋਈ ਜਾਂਦੀ ਹੈ? ਔਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਦਰਅਸਲ ਜਿਹੜੇ ਕਾਂਗਰਸੀ ਆ, ਇਹਨਾਂ ਦੀ ਮਾਨਸਿਕਤਾ ਹੀ ਹੋਰ ਆ। ਇਹ ਤਾਂ ਡਰੇ ਹੋਏ ਆ ਕਿ ਕਿਤੇ ਸਾਡੇ ਰਾਜ ਨਾ ਖੁੱਲ ਜਾਣ, ਕਿਉਂਕਿ ਇਹਨਾਂ ਦੇ ਰਾਜ ਦੇ ਵਿੱਚ ਹੀ ਤੁਹਾਨੂੰ ਯਾਦ ਹੋਣਾ ਕਿਸ ਤਰ੍ਹਾਂ ਮਹਿਲ ਸਿੰਘ ਭੁੱਲਰ ਨੂੰ ਲਾਈ ਰੱਖਿਆ। ਔਰ ਮਹਿਲ ਸਿੰਘ ਭੁੱਲਰ, ਹਰਚਰਨ ਸਿੰਘ ਭੁੱਲਰ ਦਾ ਪਿਤਾ, ਜਿਹੜਾ ਪੰਜਾਬ ਦਾ ਕਿਸੇ ਵਕਤ ਡੀਜੀਪੀ ਵੀ ਰਿਹਾ, ਇਹ ਉਹ ਵਿਅਕਤੀ ਆ, ਉਹ ਇੱਕ ਪੁਲਿਸ ਅਫਸਰ ਆ ਕਿ ਜਦੋਂ ਹਜੇ ਏਐਸਪੀ ਸੀ, ਆਈਪੀਐਸ ਜਿਹੜਾ ਬਣਦਾ ਉਹ ਸਭ ਤੋਂ ਪਹਿਲਾਂ ਏਐਸਪੀ ਲੱਗਦਾ, Assistant Superintendent of Police, A S P ਹੁੰਦੇ ਹੀ ਸਸਪੈਂਡ ਹੋ ਗਿਆ ਸੀ। ਬਲਕਿ ਸਸਪੈਂਡ ਕੀ ਹੋਇਆ, ਨੌਕਰੀ ਤੋਂ ਬਰਖਾਸਤ ਹੋ ਗਿਆ ਸੀ, ਡਿਸਮਿਸ ਹੋ ਗਿਆ ਸੀ। ਬਾਅਦ ਦੇ ਵਿੱਚ ਕਿਸ ਤਰ੍ਹਾਂ ਰਾਸ਼ਟਰਪਤੀ ਤੋਂ ਮਾਫੀਆਂ ਮੰਗ ਮੰਗ ਕੇ ਉਹਨੇ ਆਪਣੀ ਜਾਨ ਬਚਾਈ। ਔਰ ਇਹਦੇ ਨਾਲ ਦੋ ਪੁਲਿਸ ਅਫਸਰ ਹੋਰ ਹੁੰਦੇ ਸੀ ਮਹਿਲ ਸਿੰਘ ਭੁੱਲਰ ਦੇ ਨਾਲ। ਇਹ ਗੱਲਾਂ ਭੁੱਲ ਗਏ ਆ ਅਸੀਂ। ਇਹ ਠੀਕ ਹੈ ਕਿ ਅੱਜ ਉਹ ਦੁਨੀਆ ਤੇ ਨਹੀਂ ਹੈ, ਉਹਨਾਂ ਦੀਆਂ ਗੱਲਾਂ ਕਰਨੀਆਂ ਬਣਦੀਆਂ ਨਹੀਂ। ਕਿਸ ਤਰ੍ਹਾਂ ਉਹ ਪੰਜਾਬ ਭਵਨ ਦੇ ਵਿੱਚ ਕਿਸੇ ਔਰਤ ਨੂੰ ਲੈ ਗਏ ਸੀ, ਕਿਸੇ ਕੁੜੀ ਨੂੰ ਲੈ ਗਏ ਸੀ, ਬਾਅਦ ਤੇ ਉਹਨਾਂ ਦਾ ਕੇਸ ਹੋਇਆ, ਸਾਰੀ ਪੁਲਿਸ ਨੂੰ ਇਸ ਗੱਲ ਦਾ ਪਤਾ। ਤੇ ਅੱਜ ਉਹਨਾਂ ਦਾ ਮੁੰਡਾ ਫਸਿਆ ਫਿਰਦਾ ਤੇ Congress ਵਾਲੇ ਬੋਲ ਨਹੀਂ ਰਹੇ, ਇਸ ਕਰਕੇ ਕਿਉਂਕਿ ਤੁਸੀਂ ਮਹਿਲ ਸਿੰਘ ਭੁੱਲਰ ਨੂੰ ਪੰਜਾਬ ਦਾ ਡੀਜੀਪੀ ਲਾਇਆ ਸੀ। ਔਰ ਵੈਸੇ ਵੀ ਮਹਿਲ ਸਿੰਘ ਭੁੱਲਰ ਦੀ ਪੰਜਾਬ ਦੇ ਇਸ ਪੁਲਿਸ ਦੀ ਕੀ ਉਹਦੀ ਕੰਟਰੀਬਿਊਸ਼ਨ ਆ? ਅਕਸਰ ਸਾਰਿਆਂ ਨੇ ਦੇਖਿਆ ਕਿਸ ਤਰ੍ਹਾਂ ਉਹ ਸਟੇਜ ਦੇ ਵਿੱਚ ਦੋ ਸ਼ਬਦ ਨਹੀਂ ਪ੍ਰੈਸ ਕਾਨਫਰੰਸ ਦੇ ਵਿੱਚ ਬੋਲੇ ਜਾਂਦੇ ਸੀ ਉਸ ਵਿਅਕਤੀ ਕੋਲੋਂ। ਔਰ ਕਈ ਲੋਕ ਤਾਂ ਕਹਿੰਦੇ ਕੋਈ ਡਿਜ਼ਰਵ ਨਹੀਂ ਸੀ ਕਰਦਾ, ਕੇਵਲ ਤੇ ਕੇਵਲ ਕਿਉਂਕਿ ਉਹਦਾ ਆਰਮੀ ਦਾ ਬੈਕਗ੍ਰਾਉਂਡ ਸੀ। ਪਿੱਛੋਂ ਸਾਰੇ ਇਹ ਤਿੰਨੇ ਦੇ ਤਿੰਨੇ ਪੁਲਿਸ ਅਫਸਰ ਆਰਮੀ ਬੈਕਗ੍ਰਾਉਂਡ ਸੀ, ਇਸੇ ਕਰਕੇ ਸ਼ਾਇਦ ਉਸ ਕੇਸ ਦੇ ਵਿੱਚ ਬਚ ਗਏ ਇਹ, ਜਾਂ ਉਸ ਕੇਸ ਦੇ ਵਿੱਚੋਂ ਡਿਸਮਿਸ ਹੋਣ ਤੋਂ ਬਚ ਗਏ, ਨਹੀਂ ਤਾਂ ਇਹਨਾਂ ਨੇ ਨੌਕਰੀ ਦੇ ਵਿੱਚ ਰਹਿਣਾ ਹੀ ਨਹੀਂ ਸੀ। ਤੇ ਅੱਜ ਦੀ ਤਰੀਕ ਦੇ ਵਿੱਚ ਤੁਸੀਂ ਇਹ ਜਿਹੜੀ Congress ਪਾਰਟੀ ਹੈ, ਬੋਲਦੀ ਨਹੀਂ ਹੈ, ਚੁੱਪ ਕਰਕੇ ਬੈਠੇ ਆ। ਕਹਿੰਦੇ ਤਰਨਤਾਰਨ ਦੀ ਅਸੀਂ ਚੋਣ ਜਿੱਤਣੀ ਆ।